ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਸਿੰਘ ਸਮਾਣਾ ਵੱਲੋਂ ਇੱਕ ਵਿਸ਼ਾਲ ਇਕੱਠ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਪਾਰਟੀ ਦੇ ਵਰਕਰਾਂ, ਅਹੁਦੇਦਾਰਾਂ ਅਤੇ ਆਮ ਲੋਕਾਂ ਤੋਂ ਪਾਰਟੀ ਦੇ ਉਜਵਲ ਭਵਿੱਖ ਲਈ ਮਹੱਤਵਪੂਰਨ ਸਲਾਹਾਂ ਲਈਆਂ ਗਈਆਂ। ਇਸ ਮੌਕੇ ਪਾਰਟੀ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਅਤੇ ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ ਖਾਸ ਤੌਰ ਤੇ ਪਹੁੰਚੇ। ਉਹਨਾਂ ਦੇ ਨਾਲ ਸਾਬਕਾ ਚੇਅਰਮੈਨ ਰਣਧੀਰ ਸਿੰਘ ਰੱਖੜਾ, ਕਰਨ ਸਿੰਘ, ਡੀਟੀਓ ਸੁਖੀ ਰੱਖੜਾ ਹਾਜ਼ਰ ਰਹੇ।
ਵਪਾਰੀ ਨਾਲ ਮੀਟਿੰਗ ਦਿੱਤੀ ਹੈ, ਕੀ ਵਪਾਰੀਆਂ ਦੀ ਮਤਲਬ ਕਿ ਮੁਸ਼ਕਲਾਂ ਦਾ ਸਮਾਧਾਨ ਕਰੋਗੇ?
ਅੱਜ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ, ਉਹਨਾਂ ਨੇ ਉਪਰਾਲਾ ਕੀਤਾ ਕਿ ਸਮਾਜ ਦੇ ਵਿੱਚ ਜਿੰਨੇ ਵੀ ਸਾਡੇ ਵਪਾਰੀ ਭਰਾ ਨੇ, ਉਹਨਾਂ ਦੇ ਨਾਲ ਅਸੀਂ ਅੱਜ ਇੱਕ ਮੀਟਿੰਗ ਜਿਹੜੀ ਹੈ ਅਰੇਂਜ ਕੀਤੀ ਹੈ। ਵਪਾਰੀਆਂ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ। ਜਿੱਥੇ ਪੰਜਾਬ ਦੇ ਕਿਸਾਨ ਬੜੀ ਭਿਆਨਕ ਸਥਿਤੀ 'ਚੋਂ ਗੁਜ਼ਰ ਰਹੇ ਹੈ, ਮਜ਼ਦੂਰ ਉਸ ਤੋਂ ਵੀ ਭਿਆਨਕ ਸਥਿਤੀ 'ਚੋਂ ਗੁਜ਼ਰ ਰਹੇ ਹੈ, ਉੱਥੇ ਵਪਾਰੀ ਵੀ ਸਮੱਸਿਆਵਾਂ ਦਾ, ਦਿੱਕਤਾਂ ਦਾ ਬਹੁਤ ਵੱਡਾ ਸਾਹਮਣਾ ਕਰ ਰਹੇ। ਕਿਸੇ ਵੀ ਸਟੇਟ ਦੀ ਉੱਨਤੀ ਦੇ ਵਿੱਚ ਕਿਸਾਨੀ ਆਪਣਾ ਯੋਗਦਾਨ ਪਾਉਂਦੀ ਹੈ ਤੇ ਵਪਾਰ ਵੀ ਜਿਹੜਾ ਉਹ ਬਰਾਬਰ ਦਾ ਯੋਗਦਾਨ ਪਾਉਂਦਾ ਹੈ। ਤੇ ਅੱਜ ਟ੍ਰੇਡ ਜਿਹੜਾ ਹੈਗਾ ਪੰਜਾਬ ਦੇ ਵਿੱਚ ਬਿਲਕੁਲ ਜਿਹੜਾ ਖਤਮ ਹੀ ਹੋ ਗਿਆ ਲਗਭਗ। ਆਨਲਾਈਨ ਸ਼ਾਪਿੰਗ ਨੇ ਬਹੁਤ ਵੱਡਾ ਵਪਾਰੀਆਂ ਦਾ ਨੁਕਸਾਨ ਕੀਤਾ ਹੈਗਾ ਤੇ ਸਰਕਾਰ ਵੀ ਜਿਹੜਾ ਹੈ ਉਹ ਕੋਈ ਬਹੁਤੀ ਵੱਡੀ ਮਦਦ ਜਿਹੜੀ ਹੈ ਵਪਾਰੀਆਂ ਵਾਸਤੇ ਜਿਹੜਾ ਹੈ ਉਹ ਨਹੀਂ ਕਰ ਰਹੀ, ਤੇ ਅਸੀਂ ਇਹਨਾਂ ਚੀਜ਼ਾਂ ਨੂੰ ਜਿਹੜਾ ਹੈ ਅੱਜ ਜਿਹੜਾ ਵਿਚਾਰਨ ਦਾ।
ਪ੍ਰਧਾਨ ਜੀ, ਸਮਾਣਾ ਦੇ ਵਿੱਚ ਟਰੱਕ ਯੂਨੀਅਨ ਬਣੀ ਹੋਈ ਹੈ। ਚਾਰ ਵਾਰ ਜਿਹੜੇ ਹੁਣ ਪ੍ਰਧਾਨ ਨੇ ਬਦਲ ਚੁੱਕੇ ਨੇ। ਕੁਝ ਦਿਨ ਪਹਿਲਾਂ ਵੀ ਪ੍ਰਧਾਨ ਧੱਕੇ ਨਾਲ ਥੋਪੇ ਗਏ ਸੀ, ਉਹਦੇ ਵਿੱਚੋਂ ਅੱਜ ਇੱਕ ਫਿਰ ਅਸਤੀਫਾ ਦੇ ਗਿਆ। ਲਗਾਤਾਰ ਜਿਹੜੇ ਹਾਲੇ ਤੱਕ ਡਰਾਈਵਰ ਨੇ ਉਹ ਚੋਰੀ ਗੱਡੀਆਂ ਭਰ ਰਹੇ ਨੇ।
ਪ੍ਰੈਸ ਵਾਲੇ ਤੁਸੀਂ ਉੱਥੇ ਲੋਕਲ ਸਮੱਸਿਆ ਹੈਗੀ ਹੈ ਅ, ਸਮਾਣੇ ਦੀ, ਤੇ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਤੇ ਕਰਾਂਗੇ, ਇੱਥੋਂ ਦੇ ਜਿਹੜੇ ਸਾਡੇ ਲੀਡਰ ਨੇ ਉਹਨਾਂ ਨੂੰ ਕਵਾਂਗੇ ਕਿ ਇਹਨਾਂ ਲੋਕਲ ਸਮੱਸਿਆ ਦੇ ਉੱਤੇ ਆਪਣਾ ਧਿਆਨ ਫੋਕਸ ਕਰਨ।
ਕਿਉਂਕਿ ਵਪਾਰੀ ਅੱਜ ਸਾਰੇ ਇਕੱਠੇ ਨੇ, ਉਹਨਾਂ 'ਚ ਡਰਾਈਵਰ ਬਹੁਤ ਜ਼ਿਆਦਾ ਨੇ।
ਬਿਲਕੁਲ ਬਿਲਕੁਲ, ਹਰ ਵਰਗ ਹੀ ਅੱਜ ਜਿਹੜਾ ਦੁਖੀ ਹੋਇਆ ਪਿਆ, ਚਾਹੇ ਉਹ ਮਜ਼ਦੂਰ ਹੈ, ਕਿਸਾਨ ਹੈ, ਵਪਾਰੀ ਹੈ, ਦੁਕਾਨਦਾਰ ਹੈ, ਡਰਾਈਵਰ ਹੈ, ਕੋਈ ਛੋਟੀਆਂ ਮੋਟੀਆਂ ਕੋਈ ਫੈਕਟਰੀਆਂ 'ਚ ਨੌਕਰੀਆਂ ਕਰਦੇ ਆ। ਹਰ ਵਰਗ ਜਿਹੜਾ ਇੱਕ ਆਪਣੀ ਆਪਣੀ ਅਲੱਗ-ਅਲੱਗ ਸਮੱਸਿਆਵਾਂ ਦੇ ਨਾਲ ਜੂਝ ਰਿਹਾ ਔਰ ਸਰਕਾਰਾਂ ਜਿਹੜੀਆਂ ਹੁੰਦੀਆਂ ਸਹਾਇਤਾ ਕਰਦੀਆਂ ਹੁੰਦੀਆਂ, ਪਰ ਸਰਕਾਰਾਂ ਵੱਲੋਂ ਕੋਈ ਸਹਾਇਤਾ ਜਿਹੜੀ ਹੈ ਮਿਲਦੀ ਨਹੀਂ।
ਗਿਆਨੀ ਸਾਹਿਬ, ਸਮਾਣੇ 'ਚ ਪ੍ਰਧਾਨ ਸਾਹਿਬ ਪਹੁੰਚੇ ਨੇ, ਲੋਕਾਂ ਦੇ ਸੁਝਾਅ ਕਹਿੰਦੇ ਅੱਜ ਲੈ ਗਏ ਨੇ ਜੀ। ਕਿੱਦਾਂ ਦੇ ਸੁਝਾਅ ਦਿੱਤੇ ਨੇ ਤੇ ਕਿਸ ਤਰ੍ਹਾਂ ਦਾ ਅੱਗੇ ਮੈਨੀਫੈਸਟੋ ਹੋਏਗਾ ਪੰਜਾਬ 'ਚ?
ਅੱਜ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਗਿਆਨੀ ਹਰਪ੍ਰੀਤ ਜੀ ਸਮਾਣੇ ਆਏ ਨੇ ਤੇ ਆ ਕੇ ਉਹਨਾਂ ਨੇ ਮੇਨ ਕੀ ਜਿਹੜੇ ਵਿਜ਼ਨਰੀ ਬੰਦੇ ਨੇ, ਸਿਆਣੇ ਬੰਦੇ ਨੇ, ਅੱਗਾਂ ਵਧੂ ਬੰਦੇ ਨੇ, ਵਪਾਰੀ ਨੇ ਤੇ ਵਿਦਵਾਨ ਨੇ, ਉਹਨਾਂ ਸਾਰਿਆਂ ਦੀ ਸਲਾਹ ਲਈ ਹੈ ਵੀ ਸਾਨੂੰ ਕੀ ਕਰਨਾ ਚਾਹੀਦਾ ਹੈ, ਕੀ ਮੈਨੀਫੈਸਟੋ ਬਣਾਉਣਾ ਚਾਹੀਦਾ ਹੈ, ਕੀ ਵਿਜ਼ਨ ਡਾਕੂਮੈਂਟ ਹੋਣਾ ਚਾਹੀਦਾ ਹੈ, ਤਾਂ ਕਿ ਇਹਨਾਂ ਦੀਆਂ ਗੱਲਾਂ ਸੁਣ ਕੇ ਕਿ ਜਿੰਨਾ ਕੁਝ ਇਹਨਾਂ ਨੂੰ ਪਤਾ ਹੈ ਉਹ ਸ਼ਾਇਦ ਦੂਜਿਆਂ ਨੂੰ ਨਹੀਂ ਪਤਾ ਹੁੰਦਾ। ਇਹ ਆਪਣੇ ਪਿੰਡ ਦੇ ਹੰਢਾਉਂਦੇ ਨੇ। ਅਸੀਂ ਆਪਣੇ ਉਹ ਵਿਜ਼ਨ ਡਾਕੂਮੈਂਟ ਦੇ ਵਿੱਚ ਪਾ ਸਕੀਏ, ਚੋਣ ਮੈਨੀਫੈਸਟੋ ਵਿੱਚ ਪਾ ਕੇ ਪਾ ਸਕੀਏ, ਉਹਦੇ ਲਈ ਇਹ ਗਿਆਨੀ ਹਰਪ੍ਰੀਤ ਜੀ ਇੱਥੇ ਆਏ ਨੇ। ਔਰ ਸਾਡੀ ਕੋਸ਼ਿਸ਼ ਹੋਊਗੀ ਕਿ ਜਿਹੜਾ ਚੋਣ ਮੈਨੀਫੈਸਟੋ ਬਣਾਉਣਾ ਜਾਂ ਵਿਜ਼ਨ ਡਾਕੂਮੈਂਟ ਬਣਾਉਣਾ ਉਹ ਇਹਨਾਂ ਦੀਆਂ ਮੁਤਾਬਕ ਹੋਵੇ। ਮੈਨੂੰ ਪਤਾ ਹੈ ਪਿਛਲੀ ਵਾਰੀ ਆ ਕੌਕਸਪਿਨ ਆਪਣੇ ਕਿੰਨੇ ਲੱਗੀਆਂ ਨੇ, ਸਾਰਾ ਸਮਾਨ ਹੀ ਉਹਦੇ ਚ ਬੈਟ ਦੇ ਵਿੱਚ ਫਸ ਗਿਆ ਸੀਗਾ। ਉਹ ਟੈਲੀਫੋਨ ਕਰਕੇ ਗੱਲ ਕਰਕੇ ਫਿਰ ਕਿਤੇ ਬੈਟ ਕਢਾਉਣਾ ਪਿਆ। ਤੇ ਇਹ ਚੀਜ਼ਾਂ ਆਟੋਮੈਟਿਕਲੀ ਹੋਣੀ ਚਾਹੀਦੀਆਂ ਨੇ, ਕਿਸੇ ਨੂੰ ਕਹਿਣ ਦੀ ਜਾਂ ਸੁਣਨ ਦੀ ਜਾਂ ਲੇਟ ਨਹੀਂ ਹੋਣਾ ਚਾਹੀਦਾ, ਕਿਉਂਕਿ ਹਰ ਵਪਾਰੀ ਆਪਣੇ ਵਿੱਤ ਦੇ ਮੁਤਾਬਕ ਕੰਮ ਕਰ ਲੈਂਦਾ ਹੈ। ਫਿਰ ਜਦੋਂ ਉਹਨੂੰ ਪੈਸੇ ਵਾਪਸ ਮੁੜਦੇ ਨਹੀਂ, ਉਹਨੂੰ ਦਿੱਤੇ ਹੋਏ ਪੈਸੇ ਵਾਪਸ ਨਹੀਂ ਮੁੜਦੇ, ਫਿਰ ਉਹਨੂੰ ਬੜੀ ਵੱਡੀ ਕੰਮ ਕਰਨ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ। ਸੋ ਇਹ ਸਾਡੀ ਕੋਸ਼ਿਸ਼ ਹੋਊਗੀ ਕਿ ਜਿਹੜੀਆਂ ਦਿੱਕਤਾਂ ਆਉਂਦੀਆਂ ਨੇ ਇਹ ਦਿੱਕਤਾਂ ਨੂੰ ਦੂਰ ਕਰਕੇ ਇੱਕ ਪਾਰਦਰਸ਼ੀ ਕੰਮ ਹੋਵੇ, ਕਿ ਕਿਸੇ ਦੀ ਸਿਫਾਰਸ਼ ਨਾ ਹੋਵੇ, ਕੋਈ ਰਿਸ਼ਵਤ ਨਾ ਹੋਵੇ, ਕੋਈ ਐਦਾਂ ਦੀ ਗੱਲ ਨਾ ਹੋਵੇ।
ਜੀ, ਹਰ ਹਰ ਪ੍ਰਭਾਵਿਤ ਇਲਾਕਿਆਂ 'ਚ ਜਥੇਦਾਰ ਸਾਹਿਬ ਤੇ ਤੁਸੀਂ ਗਏ ਹੋ ਜੀ, ਮਦਦ ਵੀ ਕੀਤੀ ਹੈ ਵੱਡੀ ਲੋਕਾਂ ਦੀ, ਉੱਤੇ ਕੀ ਕਹਿਣਾ ਚਾਹ?
ਦੇਖੋ, ਸਾਰੇ ਤਕਰੀਬਨ ਤਕਰੀਬਨ ਬਾਰਡਰ ਦੇ ਉੱਤੇ ਲੈ ਗਏ ਨੇ। ਮੈਂ ਤਾਂ ਜਿੱਥੇ ਜ਼ਿੰਦਗੀ 'ਚ ਕਦੇ ਗਿਆ ਵੀ ਨਹੀਂ ਸੀ ਨਾ, ਗਿਆਨੀ ਹਰਪ੍ਰੀਤ ਮੈਨੂੰ ਉੱਥੇ ਵੀ ਲੈ ਗਏ ਨੇ। ਉੱਥੇ ਮੇਰੇ ਖਿਆਲ ਦਸ ਕਰਮ ਤੇ ਬਾਰਡਰ ਹੋਊਗਾ। ਬਹੁਤ ਗਰੀਬ ਲੋਕ ਨੇ ਤੇ ਉੱਥੇ ਇਹਨਾਂ ਦੀ ਸੋਚ ਸੀਗੀ ਕਿ ਆਪਾਂ ਜਿਹੜੇ ਗ੍ਰੰਥੀ ਸਿੰਘ ਨੇ ਜਾਂ ਮੰਦਿਰ ਦੇ ਪੁਜਾਰੀ ਨੇ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਜੇ ਜੇ ਉੱਥੇ ਜ਼ਿਮੀਂਦਾਰਾਂ ਕੋਲ ਕੁਛ ਨਾ ਰਿਹਾ ਉਹਨਾਂ ਨੂੰ ਵੀ ਕੀ ਦੇਣਗੇ ਉਹ। ਫਿਰ ਉਹਨਾਂ ਦੇ ਨਾਲ ਵੀ ਇਹਨਾਂ ਨੇ ਕਿਹਾ ਵੀ ਆਪਾਂ ਨੇ ਪੰਜ ਪੰਜ ਹਜ਼ਾਰ ਰੁਪਈਆ ਛੇ ਮਹੀਨੇ ਨੂੰ ਪੈਸੇ ਦੇਣੇ ਨੇ। ਤੇ ਉੱਥੇ ਜਾ ਕੇ ਦੇਖਿਆ ਕੱਲ੍ਹ ਕਾਫੀ ਪੁਜਾਰੀ ਵੀ ਸੀਗੇ ਤੇ ਹੈਡ ਗ੍ਰੰਥੀ ਵੀ ਸੀਗੇ, ਸਾਰਿਆਂ ਨੂੰ ਚੈੱਕ ਦੇ ਕੇ ਆਏ ਹਾਂ। ਸੋ ਕੋਸ਼ਿਸ਼ ਹੈ ਸਾਡੀ ਕਿ ਜਿੰਨਾ ਅਸੀਂ ਕਰ ਸਕਦੇ ਹਾਂ। ਦੇਖੋ, ਉੱਥੇ ਬਹੁਤ ਦੁਨੀਆ ਸੰਸਥਾਵਾਂ ਗਈਆਂ ਹੋਈਆਂ ਨੇ, ਹਰ ਬੰਦੇ ਦੀ ਮਦਦ ਕਰ ਰਿਹਾ। ਸੋ ਅਸੀਂ ਵੀ ਉਹਦੇ ਵਿੱਚ ਜਿਵੇਂ ਉਹ ਕਹਿੰਦੇ ਨੇ ਵੀ ਚਿੜੀ ਆਪਣੀ ਚੁੰਝ ਨਾਲ ਅੱਗ ਬੁਝਾ ਰਹੀ ਸੀ ਜੰਗਲ ਦੇ ਵਿੱਚੋਂ, ਉਹਨੂੰ ਕਿਸੇ ਨੇ ਪੁੱਛਿਆ ਕਿ ਵੀ ਤੇਰੀ ਜੀ ਅੱਗ ਬੁਝਾਉਣ ਨਾਲ ਕੀ ਹੋ ਜਾਊਗਾ? ਉਹ ਕਹਿੰਦੀ ਮੇਰਾ ਨੰਬਰ ਘੱਟੋ ਘੱਟ ਇਹ ਹੋਣਾ ਚਾਹੀਦਾ, ਮੈਂ ਅੱਗ ਬੁਝਾਉਣ ਆਇਆ ਸੀ, ਅੱਗ ਲਾਉਣ ਆਇਆ ਨਹੀਂ ਸੀ। ਸੋ ਸਾਡੀ ਵੀ ਇਹੀ ਕੋਸ਼ਿਸ਼ ਹੈ ਕਿ ਅਸੀਂ ਉਹਦੇ ਮਦਦਗਾਰ ਦੇ ਵਿੱਚ ਨਾ ਆਵੇ, ਸਾਡਾ ਇਹ ਨਾ ਹੋਵੇ ਖਰਾਬ ਕਰਨਾ ਤੇ ਨਾ ਹੋਵੇ। ਬਹੁਤ ਧੰਨਵਾਦ ਜੀ।
ਠੀਕ ਹੈ ਜੀ।
ਅਕਾਲੀ ਦਲ ਸੁਰਜੀਤ ਜਿੰਦਾਬਾਦ, ਜਿੰਦਾਬਾਦ। ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਸਾਹਿਬ ਜਿੰਦਾਬਾਦ, ਜਿੰਦਾਬਾਦ। ਗਿਆਨੀ ਹਰਪ੍ਰੀਤ ਸਿੰਘ ਜੀ ਜਿੰਦਾਬਾਦ, ਜਿੰਦਾਬਾਦ। ਗਿਆਨੀ ਹਰਪ੍ਰੀਤ ਸਿੰਘ ਜੀ ਜਿੰਦਾਬਾਦ, ਜਿੰਦਾਬਾਦ। ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਸਾਹਿਬ ਜਿੰਦਾਬਾਦ, ਜਿੰਦਾਬਾਦ।
ਨੌਜਵਾਨ ਸਰਪੰਚ ਜਿਹੜਾ ਹੈਗਾ ਉਹ ਗੋਲੀਆਂ ਮਾਰ ਕੇ ਦਿਨ ਦਿਹਾੜੇ ਮਾਰਤਾ ਹੈ। ਔਰ ਕਿੱਡੀ ਹੈਰਾਨੀ ਦੀ ਗੱਲ ਹੈ ਕਿ ਹਰ ਰੋਜ਼ ਪੰਜਾਬ ਦੇ ਵਿੱਚ ਦੋ ਤੋਂ ਲੈ ਕੇ ਤਿੰਨ ਮਰਡਰ ਹੋ ਰਹੇ ਆ, ਤੇ ਜੇ ਕੋਈ ਸੌਖੀ ਰੋਟੀ ਖਾ ਰਿਹਾ ਤੇ ਉਹਨੂੰ ਫਿਰੌਤੀਆਂ ਵਾਲੇ ਜਿਹੜੇ ਟਿਕਣ ਨਹੀਂ ਦੇ ਰਹੇ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਮੈਂ ਪਹਿਲਾਂ ਵੀ ਕਿਹਾ ਹੈਗਾ ਕਿ ਤੀਹ ਤਿੰਨ ਦਹਾਕੇ ਪਹਿਲਾਂ, ਪੱਚੀ ਤੀਹ ਸਾਲ ਪਹਿਲਾਂ ਸੁਣਦੇ ਹੁੰਦੇ ਸੀ ਕਿ ਬਿਹਾਰ ਦੇ ਵਿੱਚ ਦੋ ਰੁਪਈਏ ਤਿੰਨ ਰੁਪਈਏ ਪਿੱਛੇ ਬੰਦਾ ਮਾਰਤਾ, ਤੇ ਅੱਜ ਪੰਜਾਬ ਦੇ ਵਿੱਚ ਪੈਸਿਆਂ ਲਈ, ਫੋਕੀ ਸ਼ੋਹਰਤ ਲਈ ਜਿਹੜਾ ਹੈ ਭਰ ਨੌਜਵਾਨ ਜਿਹੜੇ ਕਤਲ ਕੀਤੇ ਜਾ ਰਹੇ ਹੈ। ਤੇ ਘੱਟੋ ਘੱਟ ਸਰਕਾਰਾਂ ਨੂੰ ਜਿਹੜਾ ਹੈ ਉਹ ਗਰੰਟੀ ਦੇਣੀ ਚਾਹੀਦੀ। ਜ਼ਿੰਦਗੀ ਦੀ ਗਰੰਟੀ ਤਾਂ ਸਰਕਾਰਾਂ ਦੇਣ, ਚਲੋ ਵਿਕਾਸ ਜਿਹੜਾ ਹੈਗਾ ਨਹੀਂ ਕਰਦੀਆਂ ਨਾ ਕਰਨ, ਵਿਕਾਸ ਬਿਨਾਂ ਅਸੀਂ ਜਿਉਂਦੇ ਰਹਿ ਲਾਂਗੇ, ਪਰ ਗੋਲੀਆਂ ਮਾਰ ਕੇ ਜਿਹੜੇ ਮਾਰੇ ਜਾ ਰਹੇ ਆ ਇਹ ਬਹੁਤ ਬਰਦਾਸ਼ਤ ਤੋਂ ਬਾਹਰ ਦੀ ਗੱਲ ਹੈ ਜੀ।
ਸਟੈਂਡ ਬਾਈ ਅੱਜ ਮੀਟਿੰਗ ਜਿਹੜੀ ਕੀਤੀ ਜਾ ਰਹੀ ਵਪਾਰਾਂ ਨੇ।
ਅੱਜ ਦੇਖੋ, ਸਮਾਣੇ ਦੇ ਸਾਰੇ ਵਪਾਰੀ, ਸਾਰੇ ਵਿਦਵਾਨ, ਸਾਰੇ ਅਸੀਂ ਬੁਲਾਏ ਨੇ ਤੇ ਸਾਰਿਆਂ ਨਾਲ ਟੈਕਸ਼ਨ ਕਿ ਉਹਨਾਂ ਦੇ ਕੀ ਪ੍ਰੋਬਲਮਾਂ ਨੇ। ਸਿੰਘ ਸਾਹਿਬਾਨ ਉਹਦੇ ਲਈ ਉਹ ਆਏ ਨੇ ਕਿ ਆਪਾਂ ਇਹਨਾਂ ਦੀਆਂ ਜਿਹੜੀਆਂ ਮਸਲੇ ਨੇ ਉਹ ਹੱਲ ਕਿਵੇਂ ਕਰਨੇ ਨੇ, ਕਿਵੇਂ ਉਹਨਾਂ ਨੂੰ ਕਰਨਾ, ਕਿਉਂਕਿ ਪਹਿਲਾਂ ਵੀ ਆਪਣੀਆਂ ਹੁੰਦੀਆਂ ਰਹਿੰਦੀਆਂ ਨੇ। ਪਰ ਅੱਜ ਮੈਂ ਚਾਹੁੰਦਾ ਸੀ ਕਿ ਸਾਰੇ ਜਿੰਨੇ ਵੀ ਸਾਡੇ ਵਪਾਰੀ ਨੇ, ਵਿਦਵਾਨ ਨੇ ਤੇ ਇੰਡਸਟਰੀਲਿਸਟ ਨੇ, ਸਾਰਿਆਂ ਨੂੰ ਇਕੱਠੇ ਕਰਕੇ ਆਪਾਂ ਬੈਠ ਕੇ ਇਕੱਠੇ ਗੱਲ ਕਰ ਲਈਏ, ਇਹਨਾਂ ਦੀਆਂ ਸਮੱਸਿਆਵਾਂ ਸੁਣ ਲਈਏ ਤੇ ਉਹਨਾਂ ਦਾ ਹੱਲ ਕੀ ਹੈ। ਕੱਲ੍ਹ ਨੂੰ ਅਸੀਂ ਵਿਜ਼ਨ ਡਾਕੂਮੈਂਟ ਬਣਾਉਣਾ ਤੇ ਅਸੀਂ ਉਹ ਇਹਨਾਂ ਦੀਆਂ ਸਮੱਸਿਆਵਾਂ ਵਿਜ਼ਨ ਡਾਕੂਮੈਂਟ ਦੇ ਵਿੱਚ ਪਾਈਏ, ਜੋ ਅਸੀਂ ਚੋਣ ਮੈਨੀਫੈਸਟੋ ਬਣਾਉਣਾ ਉਹਦੇ ਵਿੱਚ ਬਣਾਈਏ। ਅਸੀਂ ਲੋਕਾਂ ਦੇ ਵਿੱਚ ਜਾ ਕੇ ਕਰਨਾ ਚਾਹੁੰਦੇ ਹਾਂ। ਆ ਇਹ ਇੱਥੇ ਨਹੀਂ, ਹਰ ਜਗ੍ਹਾ ਤੇ ਅਸੀਂ ਕਰ ਰਹੇ ਹਾਂ।
ਜਾਣਦੇ ਹੋ ਕਿ ਵੀ ਸ਼੍ਰੋਮਣੀ ਅਕਾਲੀ ਦਲ ਨਿਊ ਸੁਰਜੀਤੀ, ਉਹਨਾਂ ਦੇ ਆਨਰੇਬਲ ਪ੍ਰੈਜ਼ੀਡੈਂਟ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਉਹਨਾਂ ਨਾਲ ਫਾਰਮਰ ਜਿਹੜੇ ਕੈਬਨਿਟ ਮਿਨਿਸਟਰ ਸੁਰਜੀਤ ਸਿੰਘ ਰੱਖੜਾ ਜੀ, ਸਾਡੇ ਡੀਟੀਓ ਸਾਹਿਬ ਕਰਨ ਸਿੰਘ ਜੀ ਤੇ ਪੂਰੀ ਉਹਨਾਂ ਦੀ ਟੀਮ ਅੱਜ, ਕਿਉਂਕਿ ਜਿਸ ਤਰੀਕੇ ਨਾਲ ਇਹ ਨਵਾਂ ਅਕਾਲੀ ਦਲ ਆਪਣੇ ਨਵੇਂ ਉਦੇਸ਼ ਤੇ ਵੈਲਫੇਅਰ ਵਾਸਤੇ ਚੱਲਿਆ ਤੇ ਉਸੇ ਦੀ ਅੱਜ ਲੋਕਾਂ ਨਾਲ, ਪਬਲਿਕ ਨਾਲ, ਸ਼ਹਿਰ ਵਾਸੀਆਂ ਨਾਲ ਔਰ ਹਰ ਬਰਾਦਰੀ ਜਾਂ ਹਰ ਪ੍ਰੋਫੈਸ਼ਨ ਦੇ ਜੋ ਵੀ ਰਿਪਰੈਜ਼ੈਂਟੇਟਿਵ ਨੇ, ਉਹਨਾਂ ਨਾਲ ਆਪਸ ਮੰਥਨ ਕਰਨ ਵਾਸਤੇ, ਡਿਸਕਸ਼ਨ ਕਰਨ ਵਾਸਤੇ ਅੱਜ ਉਰੇ ਸਮਾਣੇ ਸਤੀ ਮੰਦਰ ਧਰਮਸ਼ਾਲਾ 'ਚ ਪਹੁੰਚ ਰਹੇ ਨੇ। ਤੇ ਮੈਂ ਵੀ ਉਹਨਾਂ ਦਾ ਜੀ ਆਇਆਂ ਕਰਨ ਵਾਸਤੇ ਔਰ ਖਾਸ ਤੌਰ ਤੇ ਮੈਂ ਧੰਨਵਾਦ ਵੀ ਕਰਦਾ ਕਿ ਜਿਸ ਤਰੀਕੇ ਨਾਲ ਬੀਇੰਗ ਐਜੂਕੇਸ਼ਨਿਸਟ ਔਰ ਸੋਸ਼ਲ ਵਰਕਰ, ਜਿਹੜੀ ਸਟੇਟ ਲੈਵਲ ਦੀ ਗਵਰਨਿੰਗ ਬਾਡੀ 'ਚ ਉਹਨਾਂ ਨੇ ਮੈਨੂੰ ਆਨਰ ਦਿੱਤਾ, ਰਿਸਪੈਕਟ ਦਿੱਤੀ ਹੈ, ਕੋਸ਼ਿਸ਼ ਹੋਵੇਗੀ ਕਿ ਰਲ ਮਿਲ ਕੇ ਇੱਕ ਸਾਫ ਸੁਥਰੀ ਛਵੀ, ਇੱਕ ਰਿਲੀਜੀਅਸ ਲੀਡਰ ਸਾਬਕਾ ਜਥੇਦਾਰ ਹਰਪ੍ਰੀਤ ਸਿੰਘ ਦੀ ਨੁਮਾਇੰਦਗੀ 'ਚ ਸਰਦਾਰ ਸੁਰਜੀਤ ਸਿੰਘ ਰੱਖੜਾ ਦੇ ਕੋਆਪਰੇਸ਼ਨ ਨਾਲ ਆਪਣੇ ਇਲਾਕਾ ਸਤਰਾਣਾ ਸਮਾਣਾ 'ਚ ਆਉਣ ਵਾਲੇ ਟਾਈਮ 'ਚ ਤੁਸੀਂ ਦੇਖੋਗੇ, ਸਾਨੂੰ ਲੋੜ ਹੈ ਇਸ ਗੱਲ ਦੀ ਤਾਂ ਕਿ ਆਪਣੇ ਇਲਾਕੇ ਦੀ ਇਲਾਕੇ ਦੀ ਡਿਵੈਲਪਮੈਂਟ ਵਾਸਤੇ ਸੇਫਟੀ, ਸਿਕਿਉਰਿਟੀ ਔਰ ਟੋਟਲੀ ਓਵਰਆਲ ਆਪਾਂ ਉਮੀਦ ਰੱਖਦੇ ਹਾਂ ਕਿ ਕਿਸ ਤਰ੍ਹਾਂ ਭਵਿੱਖ ਉਜਵਲ ਹੋਵੇ। ਤੇ ਅੱਜ ਇਸ ਕਰਕੇ ਉਹਨਾਂ ਦਾ ਜੀ ਆਇਆਂ ਨੂੰ ਕਰ ਰਹੇ ਹਾਂ ਤਾਂ ਕਿ ਲੋਕਾਂ ਨਾਲ ਉਹਨਾਂ ਦੀ ਇਨਵੋਲਵਮੈਂਟ ਤੇ ਸੁੱਖ ਦੁੱਖ ਦੀ ਸਾਂਝ ਤੇ ਆਪਸਦਾਰੀ ਕਰਨ, ਕਿਉਂਕਿ ਲੋਕਾਂ ਨਾਲ ਰੂਬਰੂ ਹੋਣ ਵਾਸਤੇ ਕਿ ਮੁਸ਼ਕਿਲਾਂ ਕੀ ਨੇ, ਚਾਹੇ ਉਹ ਬਿਜ਼ਨਸਮੈਨ ਨੇ, ਚਾਹੇ ਦੂਸਰੇ ਦੁਕਾਨਦਾਰ ਪ੍ਰੋਫੈਸ਼ਨ ਦੇ ਲੋਕ ਨੇ, ਚਾਹੇ ਸ਼ਹਿਰ ਦੇ ਪੰਜਾਬੀ ਨੇ, ਚਾਹੇ ਰੂਰਲ ਏਰੀਆ ਦੇ ਪੇਂਡੂ ਲੋਕ ਜਾਂ ਕਿਸੇ ਤਰੀਕੇ ਨਾਲ ਕਿਸਾਨ ਨੇ, ਮਜ਼ਦੂਰ ਨੇ, ਇਹ ਖਾਸ ਤੌਰ ਤੇ ਉਹਨਾਂ ਨਾਲ ਇੱਕ ਹੈਲਦੀ ਡਿਸਕਸ਼ਨ ਵੀ ਐਕਚੁਅਲੀ ਗਰਾਊਂਡ ਰਿਐਲਿਟੀ ਤੇ ਸਾਨੂੰ ਕੀ ਕਰਨਾ ਚਾਹੀਦਾ ਆਉਣ ਵਾਲੇ ਟਾਈਮ 'ਚ, ਤਾਂ ਕਿ ਸਾਡੀ ਪਾਰਟੀ ਦਾ ਜਿਹੜਾ ਵਿਜ਼ਨ ਹੈ, ਮੈਨੀਫੈਸਟੋ ਹੈ, ਮਿਸ਼ਨ ਹੈ, ਤੇ ਉਸ ਨੂੰ ਅਸੀਂ ਤਾਂ ਕਿ ਉਸ 'ਚ ਉਹਦਾ ਪੁਆਇੰਟ ਬਣਾ ਦਈਏ, ਤਾਂ ਕਿ ਆਉਣ ਵਾਲੇ ਟਾਈਮ 'ਚ ਜਿਹੜੀ ਪਬਲਿਕ ਨੂੰ ਡਿਫਿਕਲਟੀ ਹੈ ਉਹ ਮੈਨੀਫੈਸਟੋ ਦਾ ਪਾਰਟ ਬਣੇ, ਚਾਹੇ ਉਹ ਐਜੂਕੇਸ਼ਨ ਹੈ, ਚਾਹੇ ਉਹ ਹੈਲਥ ਹੈ, ਚਾਹੇ ਸੋਸ਼ਲ ਜਸਟਿਸ ਹੈ, ਚਾਹੇ ਲਾਅ ਐਂਡ ਆਰਡਰਸ ਹੈ, ਚਾਹੇ ਇੰਪਲੋਇਮੈਂਟ ਹੈ, ਚਾਹੇ ਕਿਸੇ ਤਰੀਕੇ ਨਾਲ ਜੋ ਵੀ ਲੋਕਾਂ ਨੂੰ ਡਿਫਿਕਲਟੀਜ਼ ਤੁਸੀਂ ਫੇਸ ਕਰ ਰਹੇ ਹੋ, ਉਹਨਾਂ ਨੂੰ ਮੈਨੀਫੈਸਟੋ ਦਾ ਪਾਰਟ ਐਂਡ ਪਾਰਸਲ ਬਣਾਵਾਂਗੇ।
ਇਹ ਜਿਹੜਾ ਇਹ ਸਾਰੀ ਕਿ ਜਥੇਬੰਦੀ ਨਵੀਂ ਬਣ ਰਹੀ ਹੈ ਸ਼੍ਰੋਮਣੀ ਅਕਾਲੀ ਦਲ, ਜਿਹੜੀ ਜੀ ਮੰਗ ਤੁਸੀਂ ਸ਼ਾਮਲ ਹੋਏ ਹੋ, ਇਹਨੂੰ ਲੋਕਾਂ ਵੱਲੋਂ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਹੈ ਜੀ?
ਦੇਖੋ ਜੀ, ਫਸਟ ਆਫ ਆਲ ਸਾਰੇ ਫਰੈਸ਼ ਚਿਹਰੇ ਨੇ, ਕਿਉਂਕਿ ਲੋਕ ਇਸ ਗੱਲ ਤੇ ਤੁਸੀਂ ਮੰਨਦੇ ਹੋ ਨਾ। ਦੇਖੋ ਸਰ, ਇਹ ਨਹੀਂ ਕਹਿ ਰਿਹਾ ਕਿ ਮੈਂ ਮੀਆਂ ਮਿੱਠੂ ਬਣ ਰਿਹਾ। ਫੋਰ ਐਗਜ਼ਾਮਪਲ, ਮੈਂ ਤੀਹ ਸਾਲ ਐਜੂਕੇਸ਼ਨ ਫੀਲਡ 'ਚ ਲੱਖਾਂ ਬੱਚਿਆਂ ਨੂੰ ਪੜ੍ਹਾ ਕੇ ਜੇ ਮੇਰੇ ਜੈਸੇ ਸੇਵਾਦਾਰ ਨੂੰ, ਐਜੂਕੇਸ਼ਨਿਸਟ ਨੂੰ, ਇੰਟੈਲੈਕਚੁਅਲ ਨੂੰ ਜਾਂ ਸਾਫ ਸੁਥਰੇ ਚਿਹਰਿਆਂ ਨੂੰ ਅੱਗੇ ਲਿਆ ਰਹੇ ਨੇ, ਤਾਂ ਉਹ ਇਸ ਕਰਕੇ ਲਿਆ ਰਹੇ ਨੇ ਤਾਂ ਕਿ ਵਰਤੇ ਹੋਏ ਬੰਦੇ, ਜਿਨ੍ਹਾਂ ਨਾਲ ਲੋਕਾਂ ਨੇ ਜਿਨ੍ਹਾਂ ਨੂੰ ਪਰਖਿਆ ਹੋਵੇ, ਉਹ ਸ਼ਖਸੀਅਤ ਅੱਗੇ ਆਉਣ ਤਾਂ ਕਿ ਮੁੜ ਕੇ ਧੋਖਾ ਨਾ ਹੋਵੇ। Thank you.
Principal ਸਾਹਿਬ, ਪਿਛਲੇ ਦਿਨੀ ਅਕਾਲੀ ਦਲ ਪੁਨਰ ਸੁਰਜੀਤ ਦੇ ਵਿੱਚ ਤੁਹਾਨੂੰ ਅਹਿਮ ਜ਼ਿੰਮੇਵਾਰੀ ਦਿੱਤੀ ਗਈ ਹੈ। ਫਿਰ ਅੱਜ ਜਥੇਦਾਰ ਜੀ ਵੱਲੋਂ ਸਮਾਣੇ ਦਾ ਜਿਹੜਾ ਦੌਰਾ ਕੀਤਾ ਗਿਆ, ਜਿਹਦੇ ਵਿੱਚ ਹਰ ਵਰਗ ਨੇ ਸ਼ਮੂਲੀਅਤ ਕੀਤੀ। ਅੱਜ ਕੀ ਕਹਿਣਾ ਚਾਹੁੰਦੇ ਹੋ ਤੇ ਕਿਸ ਤਰ੍ਹਾਂ ਦੀਆਂ ਮੰਗਾਂ ਰੱਖੀਆਂ ਨੇ ਤੇ ਕਿਸ ਤਰ੍ਹਾਂ ਦੀ ਗੱਲਬਾਤ ਕਰਕੇ ਗਏ ਨੇ ਜਥੇਦਾਰ ਸਾਹਿਬ ਤੇ ਰੱਖੜਾ ਸਾਹਿਬ?
First of all, just media ਦਾ ਮੈਂ ਬੜਾ ਥੈਂਕਫੁਲ ਹੈ ਕਿ ਜਿਸ ਅਪਰੋਚ ਨੂੰ, ਜਿਸ ਉਦੇਸ਼ ਨੂੰ ਲੈ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਜੋ ਕਿ ਪੁਨਰ ਸੁਰਜੀਤੀ ਹੈ, ਉਹਨਾਂ ਦੇ ਆਨਰੇਬਲ ਰਿਸਪੈਕਟਡ ਆਦਰਨੀय ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ ਔਰ ਉਹਨਾਂ ਦੇ ਨਾਲ ਸਾਡੇ ਜਿਹੜੇ ਇਸ ਇਲਾਕੇ ਦੀ ਸ਼ਾਨ, ਜ਼ਿਲ੍ਹਾ ਪਟਿਆਲਾ ਤੇ ਸਮਾਣਾ ਸਾਬਕਾ ਮਿਨਿਸਟਰ ਸੁਰਜੀਤ ਸਿੰਘ ਰੱਖੜਾ ਜੀ ਤੇ ਉਹਨਾਂ ਦੇ ਨਾਲ ਪੂਰੀ ਇੰਟਾਇਰ ਟੀਮ ਤੇ ਲੋਕਲ ਆਰਗੇਨਾਈਜ਼ਰ ਜਿਹੜੇ ਸੀ, ਉਸ 'ਚ ਚਾਹੇ ਕਪੂਰਚੰਦ ਬਾਂਸਲ ਸੀ, ਚਾਹੇ ਮੋਦਗਿਲ ਸਾਹਿਬ ਸੀ, ਤੇ ਕਹਿਣ ਦਾ ਮਤਲਬ ਪੂਰੀ ਟੀਮ ਅੱਜ। ਇਹਦਾ ਜਿਹੜਾ ਸਭ ਤੋਂ first of all main aim and objective sir ਇਹ ਸੀ ਕਿ this is a new beginning। ਇਹ ਨਿਊ ਬਿਗਨਿੰਗ ਚ ਜਿਹੜੀ ਨਿਊ ਪਾਰਟੀ ਹੈ, ਨਵੀਂ ਅਪਰੋਚ ਹੈ, ਨਵੀਂ ਇਹਨਾਂ 'ਚ ਜਜ਼ਬਾ ਹੈ, ਤੋ ਜੋ ਵਿਜ਼ਨ ਡਾਕੂਮੈਂਟਸ ਹੈ ਜਾਂ ਆਉਣ ਵਾਲੇ ਟਾਈਮ 'ਚ ਜੋ ਪੰਜਾਬ ਦੀ ਹਰ ਲੈਵਲ ਦੀ ਪ੍ਰੋਬਲਮ ਹੈ ਇੰਟਾਇਰ ਫੈਕਟਰ 'ਚ, ਉਹਦੇ ਮੈਨੀਫੈਸਟੋ ਲਈ ਫੀਡਬੈਕ ਲੈਣਾ, ਓਪੀਨੀਅਨ ਲੈਣਾ, ਲੋਕਾਂ ਦੇ ਆਚਾਰ ਵਿਚਾਰ ਤੇ ਮੰਥਨ ਕਰਨਾ, ਆਪਸ 'ਚ ਲੋਕਾਂ ਦੀ ਡਿਸਕਸ਼ਨ ਕਰਕੇ ਕਿ ਐਕਚੁਅਲੀ ਅੱਜ ਦੇ ਪੰਜਾਬ ਦੇ ਹਾਲਾਤ ਨੂੰ ਦੇਖਦੇ ਹੋਏ ਲੋਕ ਕਿਉਂ ਫੈਡ ਅਪ ਨੇ, ਕਿਉਂ ਦੁਖੀ ਨੇ, ਚਾਹੁੰਦੇ ਕੀ ਨੇ, ਤੇ ਇਨ ਫਿਊਚਰ ਜਿਹੜੀ ਪਲਾਨ ਬਣਾਉਣੀ ਹੈ, ਚਾਹੇ ਉਹ ਡਿਵੈਲਪਮੈਂਟ ਦੀ ਹੈ, ਚਾਹੇ ਲਾਅ ਐਂਡ ਆਰਡਰ ਦੀ ਹੈ, ਚਾਹੇ ਇਕਨੋਮਿਕ ਰਿਫਾਰਮਸ ਦੀ ਹੈ, ਚਾਹੇ ਸੋਸ਼ਲ ਜਸਟਿਸ ਦੀ ਹੈ, ਚਾਹੇ ਧਰਮਾਂ ਦੀ ਪ੍ਰੋਟੈਕਸ਼ਨਸ ਤੇ ਆਪਸਦਾਰੀ ਦੀ ਹੈ, ਮਤਲਬ ਹਰ ਐਂਗਲ ਨਾਲ ਜਿਹੜੇ ਸਾਡੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨਿਊ ਸੁਰਜੀਤੀ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਉਹਨਾਂ ਦੀ ਪੂਰੀ ਟੀਮ, ਤੇ ਉਹ ਇਸ ਪਲਾਨ ਨਾਲ ਹਰ ਸ਼ਹਿਰ ਜਾ ਕੇ, ਹਰ ਇਲਾਕੇ 'ਚ ਜਾ ਕੇ, ਜਿਵੇਂ ਅੱਜ ਸਮਾਣੇ 'ਚ ਆਏ ਨੇ, ਕਿਉਂਕਿ ਰੱਖੜਾ ਸਾਹਿਬ ਦਾ ਆਪਣਾ ਇਲਾਕਾ ਹੈ, ਉਹ ਉਹਨਾਂ ਨੂੰ ਉਰੇ ਲੈ ਕੇ ਆਏ ਤੇ ਲੋਕਾਂ ਦਾ ਫੀਡਬੈਕ ਲੈਣਾ, ਚਾਹੇ ਉਹ ਇੰਟੈਲੈਕਚੁਅਲ ਨੇ, ਚਾਹੇ ਬਿਜ਼ਨਸਮੈਨ ਨੇ, ਚਾਹੇ ਸ਼ਾਪਕੀਪਰ ਨੇ, ਚਾਹੇ ਸਰ ਜੀ ਸੀਨੀਅਰ ਸਿਟੀਜ਼ਨ ਨੇ, ਚਾਹੇ ਕੋਈ ਅਰਥ ਸ਼ਾਸਤਰੀ ਹੈ, ਚਾਹੇ ਕੋਈ ਟੀਚਿੰਗ ਫੈਕਲਟੀ ਹੈ, ਚਾਹੇ ਹੈਲਥ ਡਿਪਾਰਟਮੈਂਟ ਦੇ ਡਾਕਟਰਸ ਨੇ, everywhere just they want to get the information ਕਿ ਸਰ ਸਾਨੂੰ ਗਰਾਊਂਡ ਰਿਐਲਿਟੀ ਪਤਾ ਲੱਗੇ, ਤਾਂ ਕਿ ਜਿਸ ਉਮੀਦ ਨੂੰ ਲੈ ਕੇ ਪਾਰਟੀ ਚੱਲੀ ਹੈ, ਤਾਂ ਆਉਣ ਵਾਲੇ ਟਾਈਮ 'ਚ ਅਸੀਂ ਉਹ ਚੀਜ਼ਾਂ ਅੰਡਰਸਟੈਂਡ ਕਰਕੇ ਆਪਣੇ ਮੈਨੀਫੈਸਟੋ 'ਚ ਐਡ ਔਨ ਕਰੀਏ, ਤਾਂ ਕਿ ਕਿਉਂਕਿ ਇਮਾਨਦਾਰੀ ਨਾਲ, ਕਮਿਟਮੈਂਟ ਨਾਲ, ਬੜੇ ਬੜੇ ਜਿਹੜੇ ਮਾਹਿਰ ਨੇ, ਐਕਸਪਰਟਸ ਨੇ, ਸਾਰਿਆਂ ਦੇ ਕੋਆਪਰੇਸ਼ਨ ਨਾਲ ਇੱਕ ਲਿਟਰੇਚਰ ਤਿਆਰ ਹੋਵੇ, ਪਲੈਨਿੰਗ ਤਿਆਰ ਹੋਵੇ, ਉਸ ਪਲੈਨਿੰਗ ਪਿੱਛੇ ਇਮਾਨਦਾਰੀ ਹੋਵੇ, ਕਿਉਂਕਿ ਲੋਕ ਬੜੇ ਦੁਖੀ ਨੇ ਇਸ ਗੱਲ ਤੋਂ ਕਿ ਅੱਜ ਤੱਕ ਲੀਡਰਸ਼ਿਪ 'ਚ ਕਹਿ ਰਹੇ ਕੁਛ ਨੇ, ਕਰ ਕੁਛ ਰਹੇ ਨੇ, ਹੋ ਕੁਛ ਰਿਹਾ, ਬਣ ਕੁਛ ਰਿਹਾ, ਨਿਕਲ ਕੁਛ ਰਿਹਾ। ਤਾਂ ਉਸ ਸੋਚ ਨੂੰ ਕਿ ਲੋਕਾਂ ਨੂੰ ਕਿਵੇਂ ਅਸੀਂ ਇਤਬਾਰ ਦਈਏ, ਤੇ ਲੇਕਿਨ ਉਸ ਇਤਬਾਰੀ 'ਚ ਸਭ ਤੋਂ ਬੜਾ ਲਾਈਵ ਐਗਜ਼ਾਮਪਲ ਇਸ ਇਲਾਕੇ ਦੀ ਸ਼ਾਨ ਸਰਦਾਰ ਸੁਰਜੀਤ ਸਿੰਘ ਰੱਖੜਾ ਨੇ ਤੇ ਉਹਨਾਂ ਦੇ ਨਾਲ ਜਿਹਨਾਂ ਦੀ ਸਰਪ੍ਰਸਤੀ ਤੇ ਲੀਡਰਸ਼ਿਪ ਸਾਡੇ ਰਿਲੀਜੀਅਸ, ਸੋਸ਼ਲ ਔਰ ਇੱਕ ਪਰਸਨੈਲਿਟੀ ਜੋ ਹੈ ਗਿਆਨੀ ਹਰਪ੍ਰੀਤ ਸਿੰਘ ਜੀ ਨੇ। ਤੇ ਅਸ ਅਸੀਂ ਮੈਂ ਵੀ ਪ੍ਰਿੰਸੀਪਲ ਮੋਹਨ ਲਾਲ ਸ਼ਰਮਾ ਤੇ ਮੈਂ ਇਸ ਪਾਰਟੀ ਨੂੰ ਜੁਆਇਨ ਕਰਿਆ ਤੇ ਪਾਰਟੀ ਨੇ ਮੇਰੇ ਪਿਛਲੇ ਪੱਚੀ, ਸਤਾਈ, ਅਠਾਈ ਸਾਲ ਦੇ ਕੰਟਰੀਬਿਊਸ਼ਨ ਨੂੰ ਦੇਖਦੇ ਹੋਏ ਮੈਨੂੰ ਰਿਸਪੌਂਸਿਬਿਲਟੀ ਤੇ ਮਾਨ ਸਨਮਾਨ ਦਿੱਤਾ ਹੈ ਕਿ ਗਵਰਨਿੰਗ ਬਾਡੀ ਦਾ ਇੱਕ ਮੈਂਬਰ ਸਟੇਟ ਲੈਵਲ ਤੇ ਆਨਰ ਕਰਕੇ ਰਿਸਪੌਂਸਿਬਿਲਟੀ ਦਿੱਤੀ ਹੈ। ਮੇਰੀ ਕੋਸ਼ਿਸ਼ ਹੋਵੇਗੀ ਕਿ ਇਸ ਪਾਰਟੀ ਦੇ ਬਿਹਤਰੀ ਵਾਸਤੇ, ਡਿਵੈਲਪਮੈਂਟ ਵਾਸਤੇ, ਲੋਕਾਂ ਨੂੰ ਅਵੇਅਰਨੈਸ ਦੇਣ ਵਾਸਤੇ corner meeting, door to door, general meetings, through media ਇੱਕ ਜਿਹੜੀ ਇਹ ਨਵੀਂ ਸੋਚ, ਨਵੀਂ ਅਪਰੋਚ ਤੇ ਨਵੀਂ ਪਾਰਟੀ ਇੱਕ ਬੀੜਾ ਉਠਾਇਆ ਹੈ, ਇਸ ਬੀੜੇ 'ਚ ਅਸੀਂ ਕਿਸ ਤਰੀਕੇ ਨਾਲ ਲੋਕਾਂ ਦਾ ਵਿਸ਼ਵਾਸ ਬਣਾਈਏ, ਐਗਜ਼ਾਮਪਲ ਬਣੀਏ, ਰੋਲ ਮਾਡਲ ਬਣੀਏ, ਤਾਂ ਕਿ ਸਾਫ ਸੁਥਰੀ ਛਵੀ ਵਾਲੇ ਲੋਕ, ਕਿਉਂਕਿ ਜ਼ਰੂਰਤ ਇਸ ਗੱਲ ਦੀ ਹੈ, ਪਾਰਟੀਆਂ ਤਾਂ ਬਹੁਤ ਨੇ, ਜਿਹੜੀ ਪਰਸਨੈਲਿਟੀ ਹੈ ਉਸ ਤੇ ਇਤਬਾਰ ਕਿਵੇਂ ਕਰੀਏ, ਉਹ ਪਰਖੀ ਹੋਈ ਹੋਵੇ। ਤੇ ਉਸ ਉਮੀਦ 'ਚ ਤੁਸੀਂ ਦੇਖੋ ਦੋਨੋਂ ਹੀ ਪਰਸਨੈਲਿਟੀਆਂ, ਚਾਹੇ ਈਵਨ ਕਿ ਡੀਟੀਏ ਸਾਹਿਬ ਉਹ ਵੀ ਐਮਐਲਏ ਰਹਿ ਚੁੱਕੇ ਨੇ, ਮਿਸਿਸ ਲੁੰਬਾ ਰੱਖੜਾ ਸਾਹਿਬ ਪਿਛਲੇ ਵੀਹ ਸਾਲ ਤੋਂ ਇਸ ਇਲਾਕੇ ਦੀ ਸ਼ਾਨ ਤੇ ਡਿਵੈਲਪਮੈਂਟ ਦੀ ਐਗਜ਼ਾਮਪਲ ਨੇ, ਤੇ ਗਿਆਨੀ ਹਰਪ੍ਰੀਤ ਸਿੰਘ ਜੀ ਪੰਜਾਬ 'ਚ ਪਿਛਲੇ ਪੰਦਰਾਂ ਸਾਲ ਤੋਂ ਸ੍ਰੀ ਅਕਾਲ ਸਾਹਿਬ ਦੀ ਜਥੇਦਾਰੀ, ਚਾਹੇ ਦਮਦਮੀ ਟਕਸਾਲ ਦਮਦਮੀ ਸਾਹਿਬ ਦਾ ਚਾਹੇ ਉਹ ਸੇਵਾ, ਤੇ ਉਸ ਤਰੀਕੇ ਨਾਲ ਰਿਲੀਜੀਅਸ ਵੀ, ਸੋਸ਼ਲ ਵੀ, ਔਰ ਇੱਕ ਪਰਸਨੈਲਿਟੀ ਜਿਸ ਤੇ ਵਿਸ਼ਵਾਸ ਤੇ ਇਤਬਾਰ ਕਰਿਆ ਜਾ ਸਕਦਾ ਹੈ, ਉਸ ਪਾਰਟੀ 'ਚ ਅਸੀਂ ਆਪ ਵੀ ਇੱਕ ਵਰਕਰ ਬਣ ਕੇ, ਇੱਕ ਉਸ ਕਾਫਲੇ 'ਚ ਸ਼ਾਮਿਲ ਹੋ ਕੇ, ਇੱਕ ਕਮਿਟਮੈਂਟ ਲੈ ਕੇ ਉਸੀ ਐਫਰਟਸ ਨਾਲ ਇੱਕ ਛੋਟੀ ਜਿਹੀ ਮੀਟਿੰਗ ਕਰੀ ਹੈ। ਉਸ ਮੀਟਿੰਗ 'ਚ ਤਾਂ ਕਿ ਲੋਕ ਡਿਸਕਸ਼ਨ ਕਰਨ, ਲੋਕ ਆਪਸ 'ਚ ਸ਼ੇਅਰ ਕਰਨ ਕਿ ਕੀ ਪੋਸੀਬਲ ਹੋ ਸਕਦਾ ਹੈ, ਔਰ ਆਉਣ ਵਾਲੇ ਟਾਈਮ 'ਚ ਉਹਨਾਂ ਨੂੰ ਐਡ ਔਨ ਕਰਕੇ ਲੋਕਾਂ ਨੂੰ ਨਾਲ ਜੋੜੀਏ, ਲੋਕਾਂ ਦਾ ਓਪੀਨੀਅਨ ਨਾਲ ਲਈਏ, ਔਰ ਇਸ ਪਾਰਟੀ ਦੀ ਜਿੱਤ ਵਾਸਤੇ, ਅਚੀਵਮੈਂਟ ਵਾਸਤੇ, ਟਰਸਟ ਵਾਸਤੇ ਐਡ ਔਨ ਕਰਕੇ ਲੋਕਾਂ ਦਾ ਸਾਥ ਲਈਏ ਤਾਂ ਕਿ ਅਸੀਂ ਕਾਮਯਾਬ ਹੋ ਸਕੀਏ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।